ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਛੋਟੀਆਂ ਬਹੁਤ ਜ਼ਰੂਰੀ ਕੰਮ ਆਉਣ ਵਾਲੀਆਂ ਕੁਝ ਗੱਲਾਂ। ਨੰਬਰ 1, ਮੂੰਹ ਵਿੱਚ ਪਾਣੀ ਭਰ ਕੇ ਨਹਾਉਣ ਦੇ ਨਾਲ ਕਦੇ ਵੀ ਜ਼ੁਕਾਮ ਨਹੀਂ ਹੁੰਦਾ। ਨੰਬਰ 2, ਨਹਾਉਣ ਤੋਂ ਪਹਿਲਾਂ ਨੱਕ, ਕੰਨ, ਨਾਭੀ ਅਤੇ ਅੰਗੂਠੇ ਦੇ ਨਹੁੰਆਂ 'ਤੇ ਸਰ੍ਹੋਂ ਦਾ ਤੇਲ ਲਗਾਉਣ ਦੇ ਨਾਲ ਕਦੇ ਵੀ ਅੱਖਾਂ ਖਰਾਬ ਨਹੀਂ ਹੁੰਦੀਆਂ। ਨੰਬਰ 3, ਜਦੋਂ ਮੋਬਾਈਲ ਫੋਨ ਪੂਰੀ ਤਰ੍ਹਾਂ ਡਿਸਚਾਰਜ ਹੋ ਜਾਵੇ, ਉਸ ਸਮੇਂ ਫੋਨ ਨਾ ਸੁਣੋ। ਉਸ ਸਮੇਂ ਰੇਡੀਏਸ਼ਨ 1000 ਗੁਣਾ ਜ਼ਿਆਦਾ ਹੋ ਜਾਂਦੀ ਹੈ, ਜੋ ਤੁਹਾਡੇ ਦਿਮਾਗ ਨੂੰ ਬਹੁਤ ਬਿਮਾਰ ਕਰਨ ਦੇ ਲਈ ਕਾਫੀ ਹੈ। ਨੰਬਰ 4, ਦੰਦਾਂ ਦਾ ਅਸਲੀ ਰੰਗ ਹਲਕਾ ਪੀਲਾ ਹੁੰਦਾ ਹੈ, ਇਸ ਲਈ ਦੰਦਾਂ ਨੂੰ ਚਿੱਟਾ ਕਰਨ ਦੀ ਕੋਸ਼ਿਸ਼ ਕਦੇ ਵੀ ਨਾ ਕਰੋ। ਨੰਬਰ 5, ਸੇਂਧਾ ਨਮਕ, ਦੇਸੀ ਗਾਂ ਦਾ ਘਿਓ ਅਤੇ ਸਰ੍ਹੋਂ ਦਾ ਤੇਲ ਹੀ ਵਰਤੋ। ਨੰਬਰ 6, ਦੰਦਾਂ ਦੇ ਦਰਦ ਤੋਂ ਤੁਰੰਤ ਰਾਹਤ ਪਾਉਣ ਦੇ ਲਈ ਅਦਰਕ ਦਾ ਛੋਟਾ ਜਿਹਾ ਟੁਕੜਾ ਮੂੰਹ ਵਿੱਚ ਰੱਖ ਕੇ ਚੱਬੋ, ਇਹਦੇ ਨਾਲ ਤੁਹਾਡਾ ਦਰਦ ਦੂਰ ਹੋ ਜਾਵੇਗਾ। ਨੰਬਰ 7, ਜੇਕਰ ਤੁਸੀਂ ਟਾਇਲਟ ਜਾਂਦੇ ਸਮੇਂ ਆਪਣੇ ਦੰਦਾਂ ਨੂੰ ਦਬਾ ਕੇ ਰੱਖਦੇ ਹੋ ਤਾਂ ਉਹ ਮਜ਼ਬੂਤ ਰਹਿਣਗੇ ਅਤੇ ਤੁਹਾਨੂੰ ਕਦੇ ਵੀ ਲਕਵਾ ਨਹੀਂ ਹੋ ਸਕਦਾ। ਨੰਬਰ 8, ਲਕਵਾ ਹੋਣ 'ਤੇ ਦੇਸੀ ਗਾਂ ਦਾ ਘਿਓ ਮਰੀਜ਼ ਦੇ ਨੱਕ ਵਿੱਚ ਪਾਉਣ ਦੇ ਨਾਲ ਲਕਵਾ 15 ਮਿੰਟਾਂ ਦੇ ਵਿੱਚ ਹੀ ਠੀਕ ਹੋ ਜਾਂਦਾ ਹੈ। ਨੰਬਰ 9, ਦੇਸੀ ਗਾਂ ਦੇ ਸਰੀਰ ਦੇ ਉੱਤੇ ਹੱਥ ਫੇਰਨ ਦੇ ਨਾਲ 10 ਕੁ ਦਿਨਾਂ ਦੇ ਵਿੱਚ ਹੀ ਬਲੱਡ ਪ੍ਰੈਸ਼ਰ ਪੂਰੀ ਤਰ੍ਹਾਂ ਦੇ ਨਾਲ ਠੀਕ ਹੋ ਜਾਂਦਾ ਹੈ। ਨੰਬਰ 10, ਸਾਡੇ ਦੰਦ ਦੋ ਤਰ੍ਹਾਂ ਦੇ ਹੁੰਦੇ ਹਨ, ਦੁੱਧ ਦੇ ਦੰਦ ਤੇ ਸਥਾਈ ਦੰਦ। ਸਥਾਈ ਦੰਦ ਟੁੱਟਣ ਤੋਂ ਬਾਅਦ ਕਦੇ ਵੀ ਵਾਪਸ ਨਹੀਂ ਆਉਂਦੇ। ਨੰਬਰ 11, ਸੋਇਆਬੀਨ ਨੂੰ 2 ਘੰਟੇ ਭਿੱਜਣ ਤੋਂ ਬਾਅਦ ਉਹਦੀ ਝੱਗ ਨਿਕਾਲ ਕੇ ਹੀ ਉਸ ਨੂੰ ਵਰਤਣਾ ਚਾਹੀਦਾ ਹੈ। ਨੰਬਰ 12, ਦੁੱਧ ਅਤੇ ਕਟਹਲ ਕਦੇ ਵੀ ਇਕੱਠੇ ਨਹੀਂ ਖਾਣੇ ਚਾਹੀਦੇ, ਇਹ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਨੰਬਰ 13, ਦਹੀਂ ਨੂੰ ਕਦੇ ਵੀ ਗਰਮ ਕਰਕੇ ਨਹੀਂ ਖਾਣਾ ਚਾਹੀਦਾ, ਇਹ ਨੁਕਸਾਨਦੇਹ ਹੁੰਦਾ ਹੈ। ਤੁਸੀਂ ਮੇਰੇ ਚੈਨਲ 'ਤੇ ਵਿਜ਼ਿਟ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਵੀਡੀਓਜ਼ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰੋ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you guys.